ਜਿੱਥੇ ਕੁੜੀਆਂ ਖੜ੍ਹ ਜਾਂਦੀਆਂ ਨਾ, ਉਹ ਘਰ ਕਦੇ ਨਹੀਂ ਟੁੱਟਦੇ। ਹਮੇਸ਼ਾ ਹੀ ਮੇਰੇ ਉਹ ਡਰ, ਖੁਸ਼ੀ ਹੁੰਦੀ ਹੁੰਦੀ ਆ, ਪਰ ਜਦੋਂ ਪਿਆਰ ਮਿਲਦਾ ਉਹ ਕਿਤੇ ਨਾ ਕਿਤੇ ਬਿਲਕੁਲ ਖਤਮ ਹੋ ਜਾਂਦੀ ਆ।
ਬਹੁਤ ਸਾਦਗੀ ਇਹਦੇ 'ਚ ਹੈ ਵੀ, ਬਹੁਤ ਸਾਦਾ ਔਰ ਬਹੁਤ ਵਧੀਆ, ਬਹੁਤ ਵਧੀਆ ਨੇਚਰ ਹੈ ਔਰ ਕੰਮ ਨੂੰ ਲੈ ਕੇ ਬਹੁਤ ਪਰਫੈਕਟ ਹੈ।
Industry ਦੇ ਅੰਦਰ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਕਿਹੜਾ ਕਲਾਕਾਰ ਖੜਦਾ ਹੈ ਜਿਹੜਾ ਤੁਹਾਨੂੰ ਸਪੋਰਟ ਕਰਦਾ ਹੋਏ ਹਮੇਸ਼ਾ ਕਿ ਪ੍ਰਭ ਕਦੇ ਜ਼ਿੰਦਗੀ ਦੇ ਵਿੱਚ ਡੋਲਣਾ ਨਹੀਂ ਹੈ?
ਮੈਂ ਕਿਸੇ ਤੋਂ ਐਕਸਪੈਕਟ ਨਹੀਂ ਕਰਦੀ ਮੈਂ, ਕਿਉਂਕਿ ਐਕਸਪੈਕਟੇਸ਼ਨ ਹਮੇਸ਼ਾ ਤੁਹਾਨੂੰ ਹਰਟ ਕਰਦੀਆਂ ਨੇ। ਤੁਸੀਂ ਕਿਸੇ ਤੋਂ ਐਕਸਪੈਕਟ ਹੀ ਨਾ ਕਰੋ ਉਹ ਚੀਜ਼ਾਂ ਨਾ। ਠੀਕ ਆ, ਜੋ ਲਾਈਫ ਆ ਚੱਲੀ ਆ ਰਹੀ, ਚੱਲੀ ਜਾਣ ਦਿਓ। ਜਿੱਦਾਂ ਤੁਹਾਡਾ ਰਿਲੇਸ਼ਨ ਹੈਗਾ ਉਹਨੂੰ ਉੱਦਾਂ ਹੀ ਐਕਸੈਪਟ ਕਰੋ, ਤੁਸੀਂ ਕਿਸੇ ਤੋਂ ਐਕਸਪੈਕਟ ਨਾ ਕਰੋ ਬਸ।
ਇਹ ਐਕਸਪੀਰੀਅੰਸ ਬੋਲਦਾ ਹੈ ਪ੍ਰਭ ਦਾ।
ਇਹ ਸਾਰਿਆਂ ਦਾ ਹੀ ਆ, ਮੇਰਾ ਇਕੱਲੀ ਦਾ ਨਹੀਂ ਆ। ਮੇਰੇ ਦੇਖ ਹੀ ਰਿਹਾ ਹੋਣਾ ਖੁਸ਼ੀ ਤੇ ਮੂਵੀ ਪਹਿਲੇ ਸਾਲ ਦੀ, ਸਾਡੇ ਨਵੇਂ ਸਾਲ ਦੀ ਪਹਿਲੀ ਮੂਵੀ ਰਿਲੀਜ਼ ਹੋਈ। ਕਿਤੇ ਨਾ ਕਿਤੇ ਲੋਕਾਂ ਦੀ ਇਹ ਸੋਚ ਹੁੰਦੀ ਹੈ ਕਿ ਧਾਰਮਿਕ ਫਿਲਮਾਂ ਨਹੀਂ ਚੱਲਦੀਆਂ। ਮੈਨੂੰ ਲੱਗਦਾ ਚੱਲਦੀਆਂ ਨੇ, ਕਿਉਂ ਨਹੀਂ ਚੱਲਦੀਆਂ? ਅਰਦਾਸ, ਅਰਦਾਸ 2 ਆਈ, ਸਾਹਿਬਜ਼ਾਦੇ ਆਈ, ਚਾਰ ਸਾਹਿਬਜ਼ਾਦੇ, ਮਸਤਾਨੇ ਆਈ, ਉਹ ਉਹਨਾਂ ਨੂੰ ਬਹੁਤ ਪਿਆਰ ਮਿਲਿਆ ਤੇ ਅਸੀਂ ਉਸੇ ਉਮੀਦ ਤੇ ਇਹ ਫਿਲਮ ਬਣਾਈ ਹੈ। ਜਿਸ ਤਰ੍ਹਾਂ ਦਾ ਮਰਜ਼ੀ ਕਰੈਕਟਰ ਹੋਵੇ, ਇੱਕ ਸਿੰਪਲ ਹੋਵੇ ਜਾਂ ਗਲੈਮਰ ਹੋਵੇ, ਇੱਕ ਇੱਦਾਂ ਦਾ ਕਰੈਕਟਰ ਹੋਵੇ ਕਿ ਮੇਰਾ ਛਾਪ ਛੱਡਣ ਵਾਲਾ ਹੋਵੇ। ਮੇਰੀ ਡੈਫੀਨੇਟਲੀ ਹਮੇਸ਼ਾ ਹੀ ਕੋਸ਼ਿਸ਼ ਇਹੀ ਹੁੰਦੀ ਆ ਕਿ ਮੈਂ ਕੁਛ ਡਿਫਰੈਂਟ ਲੈ ਕੇ ਆਵਾਂ, ਕੁਛ ਡਿਫਰੈਂਟ ਸਕ੍ਰਿਪਟ ਚੂਜ਼ ਕਰਾਂ।
ਪੰਜਾਬੀ Industry ਦੀ ਖੂਬਸੂਰਤ ਅਦਾਕਾਰਾ PrabhGrewal ਮੇਰੇ ਨਾਲ ਮੌਜੂਦ ਨੇ। ਸਵਾਗਤ ਹੈ ਜੀ pro Punjab TV.
Thank you ਜੀ, thank you so much.
ਕੀ ਹਾਲ ਚਾਲ?
ਬਹੁਤ ਵਧੀਆ।
ਕਿਵੇਂ ਦੀ ਫੀਲਿੰਗ ਹੈ, ਫਿਲਮ ਰਿਲੀਜ਼ ਹੋਈ ਹੈ ਅੱਜ?
ਤਾਂ ਮੇਰੇ ਦੇਖ ਹੀ ਰਿਹਾ ਹੋਣਾ ਖੁਸ਼ੀ ਤੇ ਮੂਵੀ ਪਹਿਲੇ ਸਾਲ ਦੀ, ਸਾਡੇ ਨਵੇਂ ਸਾਲ ਦੀ ਪਹਿਲੀ ਮੂਵੀ ਰਿਲੀਜ਼ ਹੋਈ ਹੈ ਜੋ ਸਾਨੂੰ ਹਿੱਸੇ ਆਈ ਆ ਤੇ ਵਧੀਆ ਲੱਗਦਾ। ਬਹੁਤ ਖੁਸ਼ੀ ਦੀ ਗੱਲ ਆ ਕਿ ਇਹ ਮੂਵੀ ਅੱਜ ਰਿਲੀਜ਼ ਹੋ ਚੁੱਕੀ ਹੈ, ਜੋ ਕਾਫੀ ਸਾਰੇ ਟੀਮ ਦੀ ਬਹੁਤ ਮਿਹਨਤ ਸੀਗੀ। ਅੱਜ ਲੱਗਿਆ ਕਿ ਕੁਛ ਕੀਤਾ ਸੀ ਵਧੀਆ।
ਜਿਵੇਂ ਦਾ ਫਿਲਮ ਦੇ ਵਿੱਚ ਤੁਹਾਡਾ ਕਿਰਦਾਰ ਹੈ, ਤੁਹਾਨੂੰ ਲੱਗਦਾ ਹੈ ਕਿ ਸਮਾਜ ਦੇ ਵਿੱਚ ਔਰਤ ਮਰਦ ਨੂੰ ਇੱਕ ਚੰਗੀ ਦਿਸ਼ਾ ਦਿਖਾ ਸਕਦੀ ਹੈ, ਇੱਕ ਮਿੱਥ ਤੋੜ ਸਕਦੀ ਹੈ, ਉਹ ਮਿੱਥ ਜੋ ਸਮਾਜ ਦੇ ਵਿੱਚ ਲੋਕ ਇਹ ਸਮਝਦੇ ਨੇ ਕਿ ਮਰਦ ਹੀ ਪ੍ਰਧਾਨ ਹੈ?
ਮੈਨੂੰ ਲੱਗਦਾ ਹਮੇਸ਼ਾ ਕੁੜੀਆਂ ਹੀ ਸਪੋਰਟ ਕਰਦੀਆਂ, ਚਾਹੇ ਉਹ ਆਪਦੇ ਮਾਂ ਪਿਓ ਦੀ ਹੋਵੇ। ਜਿੱਥੇ ਕੁੜੀਆਂ ਖੜ੍ਹ ਜਾਂਦੀਆਂ ਨਾ, ਉਹ ਘਰ ਕਦੇ ਨਹੀਂ ਟੁੱਟਦੇ। ਤੇ ਕੁੜੀਆਂ ਹਮੇਸ਼ਾ ਹੀ ਆਪਣੀ, ਚਾਹੇ ਪਾਰਟਨਰ ਹੋਵੇ ਚਾਹੇ ਆਪਦੀ ਫੈਮਿਲੀ ਹੋਵੇ, ਕੁੜੀਆਂ ਉਹਨਾਂ ਨੂੰ ਅੱਗੇ ਹੀ ਲੈ ਕੇ ਚਾਹੁੰਦੀਆਂ ਨੇ ਕਿ ਅਸੀਂ ਸਾਡੀ ਫੈਮਿਲੀ ਕਿਤੇ ਪਹੁੰਚੇ, ਸਾਡਾ ਪਾਰਟਨਰ ਕਿਤੇ ਪਹੁੰਚੇ। ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ ਅੱਜ ਦੇ ਟਾਈਮ 'ਚ ਕੁੜੀ ਜ਼ਰੂਰ ਖੜ੍ਹਦੀ ਆ ਆਪਦੇ ਪਾਰਟਨਰ ਨਾਲ।
ਪਰਿਵਾਰ ਵੀ ਅੱਜ ਆਇਆ ਨਾਲ, ਫਿਲਮ ਦੇਖੀ ਪਰਿਵਾਰ ਨੇ?
ਮੇਰਾ ਸਾਰਾ ਪਰਿਵਾਰ ਆ, ਮੇਰੀ ਫੈਮਿਲੀ ਮੇਰਾ ਆਹ ਦੇਖੋ ਖੜ੍ਹੇ ਆ।
ਤੁਸੀਂ ਬੁਲਾਓ ਉਹਨਾਂ ਨੂੰ, ਅਸੀਂ ਇੰਟਰੋਡਿਊਸ ਕਰਵਾਓ, ਸਭ ਦੇ ਨਾਲ ਅਸੀਂ ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਇਹ ਮੰਮਾ ਨੇ ਤੁਹਾਡੇ?
ਮੇਰੀ ਫਰੈਂਡ ਨੇ।
ਅੱਛਾ, ਫਰੈਂਡ।
ਔਰ ਹਾਂਜੀ।
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਕੀ ਹਾਲ ਚਾਲ ਨੇ? ਠੀਕ? ਕਿਵੇਂ ਦਾ ਲੱਗਾ ਇਹਨਾਂ ਨੂੰ ਵੱਡੇ ਪਰਦੇ ਦੇਖ ਕੇ, ਫਿਲਮ 'ਚ ਦੇਖ?
ਬਹੁਤ ਵਧੀਆ, ਬੱਚਿਆਂ ਨੇ ਬਹੁਤ ਵਧੀਆ ਕੰਮ ਕੀਤਾ। ਇੱਕ ਬਹੁਤ ਵਧੀਆ ਮੈਸੇਜ ਸੀ ਮੂਵੀ 'ਚ। ਬੇਟੇ ਨੇ ਬਹੁਤ ਅੱਛਾ ਕੀਤਾ ਹੈ, ਉਹਦੀ ਫਸਟ ਮੂਵੀ ਸੀ। ਇਹਨਾਂ ਨੇ ਬਹੁਤ ਵਧੀਆ ਕੀਤਾ ਹੈ। I am proud of her. ਬਹੁਤ ਅੱਛਾ ਲੱਗਿਆ।
Thank you, thank you so much, thank you, ਤੁਸੀਂ ਆਏ, ਮੈਨੂੰ ਇਹੀ ਬਹੁਤ ਵਧੀਆ ਲੱਗਿਆ।
okay.
ਭਾਵੁਕ ਹੋਏ ਤੁਸੀਂ? ਕਿਰਨਦੀਪ ਰਿਆਤ ਕਹਿੰਦੇ ਮੈਂ ਤੇ ਭਾਵੁਕ ਹੋ ਗਿਆ ਫਿਲਮ ਦੇਖ ਕੇ।
ਸੀਰੀਅਸਲੀ, ਜੋ ਅਸੀਂ ਐਕਸਪੈਕਟ ਕੀਤਾ ਸੀ, ਮੋਰ ਦੈਨ ਐਕਸਪੈਕਟੇਸ਼ਨ। ਮਤਲਬ ਇੰਨਾ ਕੁ ਮਜ਼ਾ ਆਇਆ, ਇੰਨਾ ਪਿਆਰ ਮਿਲ ਰਿਹਾ, ਕਦੇ ਇੱਧਰੋਂ ਬਹੁਤ ਸੋਹਣਾ ਕੰਮ ਪ੍ਰਭ, ਬਹੁਤ ਸੋਹਣਾ ਕੰਮ ਪ੍ਰਭ, ਸਾਰੀ ਟੀਮ ਨੇ ਬਹੁਤ ਸੋਹਣਾ, ਇੱਕ ਕਨਸੈਪਟ ਬਹੁਤ ਸੋਹਣਾ। ਉਹ ਚੀਜ਼ਾਂ ਜਦੋਂ ਤੁਸੀਂ ਸੁਣਦੇ ਹੋ ਨਾ ਆਡੀਅੰਸ ਤੋਂ, ਅਸੀਂ ਤਾਂ ਬਹਿੰਦੇ ਹਾਂ ਇੱਕ ਡਰ ਵਿੱਚ ਕਿ ਹੁਣ ਅਸੀਂ ਜੋ ਕੰਮ ਕੀਤਾ ਅੱਜ ਆ ਗਿਆ ਰਿਜ਼ਲਟ, ਤੇ ਉਹ ਇੱਕ ਕਿਤੇ ਨਾ ਕਿਤੇ ਡਰ ਹੁੰਦਾ ਆ। ਬਟ ਅੱਜ ਇਹੀ ਸੀਗਾ, ਮੈਂ ਇਹਨਾਂ ਨੂੰ ਕਹਿ ਰਹੀ ਸੀ ਮੈਂ ਕਿ ਮੈਂ ਬਹੁਤ ਨਰਵਸ ਵੀ ਹਾਂ, ਖੁਸ਼ ਵੀ ਹਾਂ, ਮਿਕਸ ਜਿਹੀ ਫੀਲਿੰਗ ਚੱਲ ਰਹੀ ਸੀਗੀ ਕਿਤੇ ਨਾ ਕਿਤੇ। ਫਿਰ ਮੂਵੀ ਦੇਖ ਕੇ ਥੋੜ੍ਹਾ ਰਿਲੈਕਸ ਹੋ ਗਈ ਕਿ ਨਹੀਂ, ਬਹੁਤ ਸੋਹਣਾ ਲੱਗ ਰਿਹਾ ਕੰਮ। ਆਪਣਾ ਕੰਮ ਦੇਖ ਕੇ ਅੱਜ ਬਹੁਤ ਖੁਸ਼ੀ ਹੁੰਦੀ ਹੈ ਹਮੇਸ਼ਾ ਹੀ। ਮੈਂ ਹਮੇਸ਼ਾ ਆਪਦੇ ਕੰਮ ਨੂੰ ਇੱਦਾਂ ਹੀ ਹਮੇਸ਼ਾ ਹੀ ਮੇਰੇ ਉਹ ਡਰ, ਖੁਸ਼ੀ ਹੁੰਦੀ ਹੁੰਦੀ ਆ, ਪਰ ਜਦੋਂ ਪਿਆਰ ਮਿਲਦਾ ਉਹ ਕਿਤੇ ਨਾ ਕਿਤੇ ਬਿਲਕੁਲ ਖਤਮ ਹੋ ਜਾਂਦੀ ਆ।
ਸੱਚ 'ਚ ਉਹ ਕਰੈਕਟਰ ਜੀ ਰਹੀ ਹੁੰਦੀ ਹੈ ਜਦੋਂ ਮਤਲਬ ਮੂਵੀ 'ਚ ਜਿੱਦਾਂ ਹੁਣ ਕੰਮ ਕੀਤਾ ਹੈ, ਇੰਝ ਲੱਗ ਰਿਹਾ ਸੀ ਕਿ ਸੱਚ 'ਚ ਇਹ ਚੀਜ਼ ਨੂੰ ਮਤਲਬ ਜੀ ਰਹੀ ਉਸ ਚੀਜ਼ ਨੂੰ। ਇੰਨਾ ਸੋਹਣਾ ਮਤਲਬ ਇਹਦਾ ਕੰਮ ਸੀ।
Thank you.
ਹਾਂ, ਰੀਅਲੀ।
ਫਿਲਮ ਦੇ ਵਿੱਚ ਬੜੀ ਸਾਦਗੀ ਦਿਖਾਈ ਗਈ ਇਹਨਾਂ ਦੀ।
ਨਹੀਂ, ਹੈ ਵੀ ਬਹੁਤ ਸਾਦਗੀ ਇਹਦੇ 'ਚ, ਹੈ ਵੀ ਬਹੁਤ ਸਾਦਾ ਔਰ ਬਹੁਤ ਵਧੀਆ, ਬਹੁਤ ਵਧੀਆ ਨੇਚਰ ਏ ਔਰ ਕੰਮ ਨੂੰ ਲੈ ਕੇ ਬਹੁਤ ਪਰਫੈਕਟ ਏ। ਪੂਰਾ ਟਾਈਮ ਟੂ ਟਾਈਮ ਇਹਨੂੰ ਹੁੰਦਾ ਕਿ ਮੈਂ ਆਪਣਾ ਕੰਮ ਕਰਾਂ ਜਾਂ ਕਿੱਦਾਂ, ਉਹਦੇ ਵਿੱਚ ਪੂਰਾ ਖੁੱਭ ਕੇ ਇਹਨੇ ਕੰਮ ਕਰਨਾ ਹੁੰਦਾ।
ਕੀ ਬਾਤ ਹੈ। PrabhGrewal ਇੰਡਸਟਰੀ ਦੇ ਵਿੱਚ ਕਿਹੜੇ ਜਨਰ ਦੀਆਂ ਫਿਲਮਾਂ ਕਰਨਾ ਚਾਹੁੰਦੀ?
ਮੈਨੂੰ ਲੱਗਦਾ ਜੋ ਜੋ ਵੀ ਕਰਾਂ ਉਹ ਇੱਕ ਛਾਪ ਛੱਡਣ ਵਾਲਾ ਕੰਮ ਹੋਵੇ, ਚਾਹੇ ਉਹ ਨੈਗੇਟਿਵ ਸ਼ੇਡ ਹੋਵੇ, ਚਾਹੇ ਪੋਜ਼ੀਟਿਵ ਹੋਵੇ, ਚਾਹੇ ਜਿਸ ਤਰ੍ਹਾਂ ਦਾ ਮਰਜ਼ੀ ਕਰੈਕਟਰ ਹੋਵੇ, ਇੱਕ ਸਿੰਪਲ ਹੋਵੇ ਜਾਂ ਗਲੈਮਰ ਹੋਵੇ, ਇੱਕ ਇੱਦਾਂ ਦਾ ਕਰੈਕਟਰ ਹੋਵੇ ਕਿ ਮੇਰਾ ਛਾਪ ਛੱਡਣ ਵਾਲਾ ਹੋਵੇ। ਮੇਰੀ ਡੈਫੀਨੇਟਲੀ ਹਮੇਸ਼ਾ ਹੀ ਕੋਸ਼ਿਸ਼ ਇਹੀ ਹੁੰਦੀ ਆ ਕਿ ਮੈਂ ਕੁਛ ਡਿਫਰੈਂਟ ਲੈ ਕੇ ਆਵਾਂ, ਕੁਛ ਡਿਫਰੈਂਟ ਸਕ੍ਰਿਪਟ ਚੂਜ਼ ਕਰਾਂ।
ਐਕਸਪੀਰੀਅੰਸ ਕਿਵੇਂ ਦਾ ਰਿਹਾ ਇਸ ਫਿਲਮ ਨੂੰ ਲੈ ਕੇ?
ਬਹੁਤ ਵਧੀਆ ਰਿਹਾ। ਇੱਕ ਥੋੜ੍ਹਾ ਡਰ ਵੀ ਸੀਗਾ ਕਿ ਅਸੈਪਟ ਕਰੇ ਆਡੀਅੰਸ, ਬਸ ਇਹ ਚੀਜ਼ ਦਾ ਬਹੁਤ ਡਰ ਸੀਗਾ ਕਿ ਅਸੀਂ ਕੁਛ ਡਿਫਰੈਂਟ ਲੈ ਕੇ ਆ ਰਹੇ ਹਾਂ, ਕਿਉਂਕਿ ਸਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਲੋਕਾਂ ਦੀ ਇਹ ਸੋਚ ਹੁੰਦੀ ਹੈ ਕਿ ਧਾਰਮਿਕ ਫਿਲਮਾਂ ਨਹੀਂ ਚੱਲਦੀਆਂ। ਮੈਨੂੰ ਲੱਗਦਾ ਚੱਲਦੀਆਂ ਨੇ, ਕਿਉਂ ਨਹੀਂ ਚੱਲਦੀਆਂ? ਅਰਦਾਸ, ਅਰਦਾਸ 2 ਆਈ, ਸਾਹਿਬਜ਼ਾਦੇ ਆਈ, ਚਾਰ ਸਾਹਿਬਜ਼ਾਦੇ, ਮਸਤਾਨੇ ਆਈ, ਉਹ ਉਹਨਾਂ ਨੂੰ ਬਹੁਤ ਪਿਆਰ ਮਿਲਿਆ ਅਤੇ ਅਸੀਂ ਉਸੇ ਉਮੀਦ 'ਤੇ ਇਹ ਫਿਲਮ ਬਣਾਈ ਆ ਕਿ ਸਾਡੀ ਮੂਵੀ ਨੂੰ ਵੀ ਅਸੀਂ ਆਪਣੇ ਕਲਚਰ ਨੂੰ ਪ੍ਰਮੋਟ ਕਰੀਏ, ਅਸੀਂ ਆਪਣੇ ਰਿਲੀਜੀਅਸ ਨੂੰ ਪ੍ਰਮੋਟ ਕਰੀਏ, ਕਿ ਇਹਨੂੰ ਵੀ ਇੱਦਾਂ ਹੀ ਪਿਆਰ ਮਿਲੇ।
ਇੰਡਸਟਰੀ ਦੇ ਅੰਦਰ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਕਿਹੜਾ ਕਲਾਕਾਰ ਖੜਦਾ ਹੈ ਜਿਹੜਾ ਤੁਹਾਨੂੰ ਸਪੋਰਟ ਕਰਦਾ ਹੋਏ ਹਮੇਸ਼ਾ ਕਿ ਪ੍ਰਭ ਕਦੇ ਜ਼ਿੰਦਗੀ ਦੇ ਵਿੱਚ ਡੋਲਣਾ ਨਹੀਂ ਹੈ?
ਮੇਰਾ ਉਹੀ ਨਹੀਂ, ਮੈਂ ਕਹਿੰਦੀ ਕਿ ਮੇਰੀ ਫੈਮਿਲੀ ਮੇਰੇ ਨਾਲ ਹਮੇਸ਼ਾ ਖੜ੍ਹਦੀ ਆ। ਮੈਂ ਕਿਸੇ ਤੋਂ ਐਕਸਪੈਕਟ ਨਹੀਂ ਕਰਦੀ ਮੈਂ, ਕਿਉਂਕਿ ਐਕਸਪੈਕਟੇਸ਼ਨ ਹਮੇਸ਼ਾ ਤੁਹਾਨੂੰ ਹਰਟ ਕਰਦੀਆਂ ਨੇ। ਤੁਸੀਂ ਕਿਸੇ ਤੋਂ ਐਕਸਪੈਕਟ ਹੀ ਨਾ ਕਰੋ ਉਹ ਚੀਜ਼ਾਂ ਨਾ। ਜਾਂ ਮੈਂ ਕਹਾਂ ਮੇਰਾ ਫਰੈਂਡ ਸਰਕਲ, ਮੇਰੀ ਫੈਮਿਲੀ ਹਮੇਸ਼ਾ ਮੈਨੂੰ ਉੱਪਰ ਚੱਕ ਕੇ ਰੱਖਦੀ ਆ ਕਿ ਚਾਹੇ ਮੇਰਾ ਛੋਟਾ ਕੰਮ ਆਉਣਾ, ਚਾਹੇ ਵੱਡਾ ਆਉਣਾ ਹੋਵੇ, ਉਹਨਾਂ ਨੂੰ ਹਮੇਸ਼ਾ ਉਨੀ ਹੀ ਖੁਸ਼ੀ ਹੁੰਦੀ ਆ ਜਿੰਨੀ ਪਹਿਲੇ ਦਿਨ ਮੇਰਾ ਪਹਿਲਾ ਜਦੋਂ ਮੈਂ ਇੰਡਸਟਰੀ 'ਚ ਕੰਮ ਸ਼ੁਰੂ ਕੀਤਾ ਸੀ ਉਦੋਂ ਖੁਸ਼ੀ ਹੋਈ ਸੀਗੀ। ਹਮੇਸ਼ਾ ਬਸ ਉਹਨਾਂ ਦਾ ਪਿਆਰ ਚਾਹੀਦਾ, ਉਹਨਾਂ ਦਾ ਸਾਥ ਚਾਹੀਦਾ, ਹਮੇਸ਼ਾ ਦਿੰਦੇ ਨੇ।
ਵੈਸੇ ਮੈਂ ਕਲਾਕਾਰਾਂ ਦੀ ਗੱਲ ਕੀਤੀ ਸੀ, ਤੁਸੀਂ ਫੈਮਿਲੀ ਬਾਰੇ ਦੱਸਿਆ।
ਮੈਂ ਤੁਹਾਨੂੰ ਉਹੀ ਕਹਿੰਦੀ ਹਾਂ, ਮੈਂ ਕਿਸੇ ਤੋਂ ਐਕਸਪੈਕਟ ਹੀ ਨਹੀਂ ਕਰਦੀ।
ਅੱਛਾ।
ਮੈਂ ਉਹੀ ਕਹਿੰਦੀ, ਕਿਸੇ ਤੋਂ, ਤੁਸੀਂ ਹੋਵੋ ਜਾਂ ਮੈਂ ਹੋਵਾਂ, ਚਾਹੇ ਕੋਈ ਵੀ, ਤੁਸੀਂ ਆਪਣੇ ਇੱਕ ਨਾਰਮਲ ਲਾਈਫ ਵਿੱਚ, ਚਾਹੇ ਕਲਾਕਾਰ ਆ ਚਾਹੇ ਨਾਰਮਲ ਲਾਈਫ ਤੁਸੀਂ ਜੀਂਦੇ ਹੋ, ਕਿ ਜਦੋਂ ਤੁਸੀਂ ਐਕਸਪੈਕਟ ਕਰਨ ਲੱਗ ਜਾਂਦੇ ਹੋ ਨਾ ਚੀਜ਼ਾਂ, ਉਹ ਜੋ ਤੁਹਾਨੂੰ ਪੂਰੀਆਂ ਨਹੀਂ ਹੁੰਦੀਆਂ, ਫਿਰ ਤੁਸੀਂ ਹਰਟ ਹੁੰਦੇ ਹੋ।
ਫਿਰ ਦੁਖੀ ਹੁੰਦੇ ਹਾਂ, ਫਿਰ ਹਰਟ।
ਫਿਰ ਤੁਹਾਨੂੰ ਇਹ ਲੱਗਦਾ, ਯਾਰ ਮੈਂ ਤਾਂ ਐਂ ਕੀਤਾ ਸੀ ਕਿ ਇਹਨੇ ਮੇਰੇ ਨਾਲ ਨਹੀਂ ਖੜਾ, ਮੇਰਾ ਸਾਥ ਨਹੀਂ ਦਿੱਤਾ ਉਸ ਟਾਈਮ। ਠੀਕ ਆ, ਜੋ ਲਾਈਫ ਆ ਚੱਲੀ ਆ ਰਹੀ, ਚੱਲੀ ਜਾਣ ਦਿਓ। ਜਿੱਦਾਂ ਤੁਹਾਡਾ ਰਿਲੇਸ਼ਨ ਹੈਗਾ ਉਹਨੂੰ ਉੱਦਾਂ ਹੀ ਐਕਸੈਪਟ ਕਰੋ, ਤੁਸੀਂ ਕਿਸੇ ਤੋਂ ਐਕਸਪੈਕਟ ਨਾ ਕਰੋ ਬਸ।
ਇਹ ਐਕਸਪੀਰੀਅੰਸ ਬੋਲਦਾ ਹੈ ਪ੍ਰਭ ਦਾ।
ਇਹ ਸਾਰਿਆਂ ਦਾ ਹੀ ਆ, ਮੇਰਾ ਇਕੱਲੀ ਦਾ ਨਹੀਂ ਆ, ਹਰ ਕਿਸੇ ਦੀ ਲਾਈਫ 'ਚ ਇਹੀ ਹੁੰਦਾ। ਮੈਨੂੰ ਲੱਗਦਾ ਕਿ ਜਦੋਂ ਤੁਸੀਂ ਵੀ ਕਿਤੇ ਨਾ ਕਿਤੇ ਜੇ ਤੁਹਾਡੇ ਨੂੰ ਕਿਸੇ ਨੇ ਨਹੀਂ ਸਾਥ ਦਿੱਤਾ, ਤੁਸੀਂ ਉਦੋਂ ਹਰਟ ਹੋਵੋਗੇ, ਹੋਏ ਵੀ ਹੋਵੋਗੇ। ਇਹ ਤੁਹਾਡਾ ਵੀ ਐਕਸਪੀਰੀਅੰਸ ਆ, ਇਹਨਾਂ ਦਾ, ਮੇਰਾ ਵੀ, ਹਰ ਕਿਸੇ ਦਾ ਨਾਰਮਲ ਲਾਈਫ ਆ। ਅਸੀਂ ਵੀ ਨਾਰਮਲ ਆ, ਅਸੀਂ ਕੋਈ ਕੁਛ ਹੋਰ ਤਾਂ ਹੈ ਨਹੀਂ ਗੇ, ਆਰਟਿਸਟ ਆ। ਚਲੋ ਤੁਸੀਂ ਰਿਸਪੈਕਟ ਕਰਦੇ ਹੋ ਹਮੇਸ਼ਾ, ਬਟ ਇੱਕ ਨਾਰਮਲ ਇਨਸਾਨ ਤਾਂ ਨਾਰਮਲ ਆ ਨਾ।
ਫਿਲਮ ਨੂੰ ਲੈ ਕੇ ਹੁਣ ਕੀ ਉਮੀਦ ਹੈ? ਦਰਸ਼ਕ ਇਸ ਫਿਲਮ ਨੂੰ ਸਿਨੇਮਾ ਘਰਾਂ 'ਚ ਕਿਉਂ ਜਾ ਕੇ ਦੇਖਣ? ਐਸਾ ਕੀ ਫਿਲਮ ਦੇ ਵਿੱਚ ਬਣਾਇਆ ਹੋਇਆ ਹੈ ਜਿਹੜੇ ਦਰਸ਼ਕ ਇਸ ਫਿਲਮ ਨੂੰ ਦੇਖਣ ਤੇ ਇੱਕ ਸੁਨੇਹਾ ਲੈ ਕੇ ਆਪਣੇ ਘਰਾਂ ਨੂੰ ਜਾਣ?
ਸਭ ਤੋਂ ਵੱਡੀ ਚੀਜ਼ ਤਾਂ ਅਸੀਂ Sikh martial art and love story ਨੂੰ ਜੋੜਨ ਦੀ ਕੋਸ਼ਿਸ਼ ਕੀਤੀ ਹੈ, ਜੋ ਕਿ ਬਹੁਤ ਔਖੀ ਚੀਜ਼ ਸੀਗੀ ਕਿ ਤੁਸੀਂ ਉਹ ਚੀਜ਼ ਨੂੰ ਆਡੀਅੰਸ ਅੱਗੇ ਪ੍ਰੈਜ਼ੈਂਟ ਕਰਨਾ, ਇੱਕ ਲਵ ਸਟੋਰੀ ਤੇ ਮਾਰਸ਼ਲ ਆਰਟ ਕਿਵੇਂ ਤੁਸੀਂ ਕਨੈਕਟ ਕਰ ਸਕਦੇ ਹੋ। ਇਹ ਸਾਡੇ ਲਈ ਬਹੁਤ ਵੱਡਾ ਚੈਲੰਜ ਸੀਗਾ ਤੇ ਅਸੀਂ ਉਹ ਨਿਭਾਇਆ ਵਾ। ਤੇ ਸਾਡੀ ਕੋਸ਼ਿਸ਼ ਇਹੀ ਆ ਕਿ ਜੋ ਸਾਡੇ ਗੁਰੂਆਂ ਦੀ ਦਿੱਤੀ ਹੋਈ ਦੇਣ ਆ ਮਾਰਸ਼ਲ ਆਰਟ, ਸਿੱਖ ਮਾਰਸ਼ਲ ਆਰਟ, ਤੇ ਉਹ ਕਿਤੇ ਨਾ ਕਿਤੇ ਖਤਮ ਹੋ ਰਿਹਾ, ਤੇ ਅਸੀਂ ਉਮੀਦ ਕਰਦੇ ਹਾਂ ਕਿ ਇਹ ਸਕੂਲਾਂ ਵਿੱਚ ਵੀ ਇਹ ਸ਼ੁਰੂ ਹੋਵੇ। ਇਹਦਾ ਇੱਕ ਜਿੱਦਾਂ ਪੀਟੀ ਹੁੰਦੀ ਆ, ਇੱਦਾਂ ਹੀ ਇੱਕ ਅਲੱਗ ਸਿਲੇਬਸ, ਇੱਕ ਅਲੱਗ ਬੱਚਿਆਂ ਨੂੰ ਸਿਖਾਇਆ ਜਾਵੇ, ਇਹਦਾ ਪੀਰੀਅਡ ਹੋਣਾ ਚਾਹੀਦਾ ਸਪੈਸ਼ਲ। ਤੇ ਸਾਡੇ ਬਸ ਇਹੀ ਕੋਸ਼ਿਸ਼ ਆ, ਆਪਦੀ ਫੈਮਿਲੀਜ਼ ਨੂੰ ਜ਼ਰੂਰ ਲੈ ਕੇ ਆਓ, ਤੁਹਾਨੂੰ ਮਜ਼ਾ ਆਊਗਾ, ਤੁਸੀਂ ਕਿਤੇ ਵੀ ਬੋਰ ਨਹੀਂ ਹੋਵੋਗੇ, ਡੈਫੀਨੇਟਲੀ ਤੁਸੀਂ ਪਿਆਰ ਦਿਓਗੇ।
ਪਿਛਲੀ ਵਾਰ ਜਦੋਂ ਤੁਹਾਡੇ ਨਾਲ ਗੱਲਬਾਤ ਹੋਈ Interview ਦੇ ਦੌਰਾਨ, ਤੁਸੀਂ ਕਿਹਾ ਜਦੋਂ ਮਨ ਡੋਲਦਾ ਹੈ ਮੈਂ ਗੁਰਦੁਆਰਾ ਸਿੰਘ ਸ਼ਹੀਦ ਸੋਹਾਣਾ ਸਾਹਿਬ ਜਾ ਕੇ ਨਤਮਸਤਕ ਹੁੰਦੀ ਹਾਂ, ਉੱਥੇ ਜਾ ਕੇ ਰੋ ਲੈਂਦੀ ਹਾਂ, ਤੇ ਹੁਣ ਗੁਰੂ ਘਰ ਸ਼ੁਕਰਾਨਾ ਕਰਨ ਵੀ ਜਾਓਗੇ?
ਮੈਨੂੰ ਹਮੇਸ਼ਾ ਹੀ ਖੁਸ਼ੀ ਹੁੰਦੀ ਹੈ ਤੇ ਦੁੱਖ ਤਾਂ ਆਪਾਂ ਜਾਂਦੇ ਜਾਂਦੇ, ਪਰ ਜਾਓ ਉਦੋਂ ਜਦੋਂ ਤੁਹਾਨੂੰ ਖੁਸ਼ੀ, ਤੁਹਾਨੂੰ ਉਹਨਾਂ ਨੇ ਕੁਛ ਦਿੱਤਾ ਆ, ਤੁਹਾਨੂੰ ਕੋਈ ਅਚੀਵਮੈਂਟ ਮਿਲੀ ਹੈ, ਹਮੇਸ਼ਾ ਉਹਨਾਂ ਦਾ ਸ਼ੁਕਰਾਨਾ ਕਰਨ ਜਾਓ। ਮੇਰੀ ਕੋਸ਼ਿਸ਼ ਤਾਂ ਹਮੇਸ਼ਾ ਰਹਿੰਦੀ ਹੈ ਕਿ ਮੈਂ ਸ਼ੁਕਰ ਕਰਨ ਜਾਵਾਂ, ਰੱਬਾ ਸ਼ੁਕਰ ਆ ਮੇਰੀ ਝੋਲੀ ਕੁਛ ਪਾਇਆ ਚੰਗਾ ਯਾ।
ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ।
Thank you ਜੀ, thank you so much.
ਮੁਬਾਰਕਾਂ ਨਾਲੇ ਤੁਹਾਨੂੰ ਫਿਲਮ ਦੇ।
You, <laughs> thank you.
Okay, thank you, thank.
ਸੋ ਇਹ ਸੀ ਸਾਡੇ ਨਾਲ PrabhGrewal, ਜਿਨ੍ਹਾਂ ਦੀ ਫਿਲਮ JattaDolieNaa cinema ਘਰਾਂ ਦੇ ਵਿੱਚ ਦਸਤਕ ਦੇ ਚੁੱਕੀ ਹੈ। ਸਿੱਖ ਮਾਰਸ਼ਲ ਆਰਟ ਤੇ ਫਿਲਮ ਆਧਾਰਿਤ ਹੈ। ਦੇ ਦਿਓ ਇਜਾਜ਼ਤ, ਦੇਖਦੇ ਰਹੋ pro punjab tv.